ਕੀ ਨਾਮ ਆ?
ਮੈਂ ਪ੍ਰਜੀਤ ਸਿੰਘ ਜੀ, ਕਿਰਪਾਲੇਵਾਲ ਤੋਂ।
ਬਲਜੀਤ ਜੀ, ਜੋ ਤੁਸੀਂ ਮੌਕੇ ਤੇ ਪਹੁੰਚੇ ਤਾਂ ਕੀ ਹਾਲਾਤ ਸੀਗੇ?
ਇਹ ਮੌਕੇ ਤੇ ਜੀ ਬਹੁਤ ਬੱਸ ਆਪਣੀ ਡਿੱਗ ਚੁੱਕੀ ਸੀ, ਬੜੇ ਗੰਭੀਰ ਹਾਲਾਤ ਸੀ। ਜਦੋਂ ਅਸੀਂ ਆ ਰਹੇ ਸੀ ਜੀ ਇਧਰੋਂ ਆਪਣੇ ਕਿਰਪਾਲ ਸਿੰਘ ਵਾਲਾ ਤੋਂ ਮਹਿਲ ਕਲਾਂ ਨੂੰ, ਇੱਥੇ ਅਚਾਨਕ ਜਦੋਂ ਅਸੀਂ ਬੱਸ ਦੇਖੀ, ਤੁਰੰਤ ਗੁਰੂ ਘਰ ਦੇ ਆਪਾਂ ਸੇਵਾਦਾਰ ਨੂੰ ਇਨਫੋਰਮ ਕੀਤਾ ਵੀ ਬਾਬਾ ਜੀ, ਉੱਥੇ ਬੱਸ ਪਲਟ ਗਈ ਤੇ ਬੇਨਤੀ ਕਰੋ ਵੀ ਆਪਣੇ ਬੱਚੇ ਸਹੀ ਸਲਾਮਤ ਕੱਢੀਏ ਆਪਾਂ ਬਾਹਰ। ਜਦੋਂ ਮੌਕੇ ਤੇ ਸਾਰਾ ਪਿੰਡ ਇਕੱਠਾ ਹੋਇਆ ਜੀ, ਇੱਥੇ ਅਸੀਂ ਬੱਸ ਨੂੰ ਇੱਕ ਪਾਸੋਂ ਧੱਕਿਆ, ਉਹਦੇ ਨਾਲ ਜਿਹੜਾ ਥੱਲੇ ਕੰਡਕਟਰ ਸੀ, ਬਾਰੀ ਵਿੱਚ ਖੜਾ ਸੀ ਤੇ ਉਹ ਦੱਬਿਆ ਗਿਆ ਤੇ ਉਹਦੀ ਮੌਤ ਹੋ ਗਈ ਜੀ ਮੌਕੇ ਤੇ। ਤੇ ਬਾਕੀ ਬੱਚੇ ਸਹੀ ਸਲਾਮਤ ਆ ਜੀ, ਉਹ ਅਸੀਂ ਕੱਢ ਲਏ।
ਬੱਚਿਆਂ ਦੇ ਕੋਈ ਸੱਟ ਤਾਂ ਨਹੀਂ?
ਨਹੀਂ, ਬੱਚਿਆਂ ਦੇ ਨਾਰਮਲੀ ਸੱਟਾਂ ਹੋਣਗੀਆਂ ਜੀ, ਮੰਨ ਲਓ ਇੰਨਾ।
ਗੰਭੀਰ ਤਾਂ ਨਹੀਂ ਕਿਸੇ ਦੇ?
ਨਹੀਂ, ਨਹੀਂ ਜੀ, ਨਹੀਂ।
ਠੀਕ ਹੈ।
ਮੇਰਾ ਨਾਮ ਤਾਂ ਸਾਧੂ ਸਿੰਘ ਲਾਡੀ ਹੈ।
ਅੰਮ੍ਰਿਤਪਾਲ ਤੁਹਾਡੇ ਕੀ ਲੱਗਦੇ ਸੀ?
ਮੇਰਾ ਭਤੀਜਾ ਜੀ।
ਕਿਵੇਂ ਹੋਈ ਆ ਉਹਨਾਂ ਦੀ ਗੱਲਬਾਤ, ਕਿਵੇਂ ਤੁਹਾਨੂੰ ਪਤਾ ਲੱਗਿਆ?
ਮੈਨੂੰ ਤਾਂ ਵੀਰੇ ਫੋਨ ਤੇ ਗਿਆ ਸੀਗਾ ਪਿੰਡ।
ਹਾਂ।
ਅਸੀਂ ਤਾਂ ਕੰਮ ਕਰਦੇ ਸੀਗੇ।
ਹਾਂ ਹਾਂ।
ਉਹ ਅਸੀਂ ਬਸ ਉੱਥੇ ਅੱਬੜਵਾਹੇ ਤੁਰ ਪਏ ਤੇ
ਹਾਂ ਹਾਂ।
ਮੋਟਰਸਾਈਕਲ ਤੇ।
ਹਾਂ ਹਾਂ।
ਜਦੋਂ ਆ ਕੇ ਦੇਖਿਆ, ਮੇਰੇ ਉਹਨਾਂ ਨੇ ਤਾਂ ਬਾਹਰ ਕੱਢਿਆ ਹੋਇਆ ਸੀ।
ਠੀਕ ਹੈ।
ਜਦੋਂ ਮੈਂ ਪਤਾ ਕੀਤਾ, ਉਹ ਕਹਿੰਦੇ ਵੀ ਥੱਲੇ ਆਇਆ ਹੋਇਆ ਸੀ।
ਠੀਕ ਹੈ।
ਹਾਂ।
ਬੱਸ ਦੇ ਥੱਲੇ ਆਇਆ ਸੀ?
ਹਾਂ, ਮੇਰੇ ਉਹਨਾਂ ਤਾਂ ਬੱਚਾ ਹੈ ਨਹੀਂ ਸੀ ਪੁੱਤ, ਪੂਰਾ ਆਇਆ ਹੋਇਆ ਸੀ।
ਠੀਕ ਹੈ।
ਹਾਂ, ਮੈਂ ਤਾਂ ਕੋਸ਼ਿਸ਼ ਤਾਂ ਬਹੁਤ ਕੀਤੀ, ਮੈਂ ਵੀ ਲੈ ਚਲੋ ਆਈ। ਉੱਥੇ ਕਹਿੰਦੇ ਵੀ ਨਹੀਂ, ਡਾਕਟਰ ਸਾਹਿਬ ਆ ਗਏ ਸੀਗੇ, ਉਹ ਕਹਿੰਦੇ ਵੀ ਹੁਣ ਫਾਇਦਾ ਨਹੀਂ।
ਕਿੰਨੇ ਟਾਈਮ ਤੋਂ ਜਿਹੜਾ ਇਹ ਸਕੂਲ ਦੇ ਵਿੱਚ ਕੰਮ ਕਰ ਰਹੇ ਸੀ?
ਇਹ ਸਕੂਲ ਚ ਮੈਂ ਖਿਆਲ ਪਹਿਲਾਂ ਵੀ ਪੁਰਾਣਾ ਲੱਗਾ ਹੋਇਆ ਸੀਗਾ, ਕਾਫੀ ਟਾਈਮ ਦਾ ਹੀ ਆ।
ਸਰ, ਕੀ ਪੂਰਾ ਮਾਮਲਾ ਜਿਹੜਾ ਇੱਕ ਸਕੂਲ ਦੀ ਬੱਸ ਹੈ ਜਿਹੜੀ ਉਹ ਪਲਟੀ?
ਸਾਨੂੰ ਕੰਟਰੋਲ ਰੂਮ ਤੋਂ ਇਤਲਾਹ ਮਿਲੀ ਸੀ ਕਿ ਕੋਈ ਬੱਸ ਸਕਿਡ ਹੋ ਗਈ ਹੈ ਮਹਿਲ ਕਲਾਂ ਕਲਾਲ ਮਾਜਰਾ ਰੋਡ ਤੇ, ਸਕੂਲ ਬੱਸ ਬੱਚਿਆਂ ਦੀ ਸਕਿਡ ਹੋ ਕੇ ਐਕਸੀਡੈਂਟ ਹੋ ਗਿਆ, ਜਿਸ ਤੇ ਮੌਕੇ ਤੇ ਅਸੀਂ ਪਹੁੰਚੇ, ਐਸਐਸਏ ਟੀਮ ਤੇ ਐਂਬੂਲੈਂਸ ਪਹੁੰਚੀ। ਜੇ ਮੌਕੇ ਦੇਖਿਆ ਕਿ ਅਚਾਨਕ ਸੜਕ ਛੋਟੀ ਹੋਣ ਕਰਕੇ ਉੱਥੇ ਬੱਸ ਸਕਿਡ ਹੋ ਗਈ ਬੱਚਿਆਂ ਨਾਲ ਜੀ। 25-33 ਬੱਚੇ ਸੀ ਬਾਬਾ ਗੰਦਾ ਸਿੰਘ ਅਕੈਡਮੀ ਦੇ। ਪਰ ਇਹ ਸਭ ਤੋਂ ਵੱਡੀ ਗੱਲ ਹੈ, ਬੱਚੇ ਸਾਰੇ ਸੁਰੱਖਿਅਤ ਨੇ, ਪਰ ਜੋ ਬੱਸ ਦਾ ਕੰਡਕਟਰ ਬੱਸ ਇੱਕਦਮ ਪਲਟ ਕਾਰਨ ਥੱਲੇ ਆ ਕੇ ਜਿਹਦੀ ਡੈਥ ਹੋ ਗਈ ਹੈ। ਉਹਦੀ ਡੈੱਡ ਬੋਡੀ ਅਸੀਂ ਇੱਥੇ ਹਸਪਤਾਲ ਪਈ ਹੈ, ਉਹਦੇ ਵਾਰਸ ਜੋ ਬਿਆਨ ਲਿਖਾਣਗੇ, ਇਹੋ ਜਿਹੀ ਕਾਰਵਾਈ ਕਰਾਂਗੇ।
ਪਰਿਵਾਰ ਵੱਲੋਂ ਕੋਈ
ਜੋ ਲਿਖਾਉਣਗੇ, ਅਸੀਂ ਉਹੋ ਜਿਹੀ ਕਾਰਵਾਈ ਕਰਾਂਗੇ ਜੀ।
ਇੱਕ ਸਕੂਲ ਦੀ ਬੱਸ ਪਲਟੀ ਹੈ, ਤੁਹਾਡੇ ਕੋਲੇ ਆਏ ਹੋਣਗੇ?
ਹਾਂਜੀ, ਹਾਂਜੀ।
ਬੱਚੇ ਜਾਂ ਕੀ ਕੰਡੀਸ਼ਨ ਹੈ?
ਸਾਡੇ ਕੋਲ ਤਾਂ ਇੱਕ ਕੰਡਕਟਰ ਆਇਆ ਸੀ ਬੱਸ ਦਾ।
ਹਾਂਜੀ।
ਤੇ ਉਹ ਬਰਾਊਡ ਡੈਡ ਸੀਗਾ, ਡੈਥ ਹੋ ਚੁੱਕੀ ਸੀ ਉਹਦੀ ਪਹਿਲਾਂ ਹੀ, 10-15 ਮਿੰਟ ਪਹਿਲਾਂ ਹੀ ਡੈਥ ਹੋ ਚੁੱਕੀ ਸੀ। ਬੱਚਾ ਸਾਡੇ ਕੋਲ ਕੋਈ ਇੰਜਰਡ ਨਹੀਂ ਆਇਆ।
ਕਿੰਨੀ ਕੁ ਉਮਰ ਹੈ ਜੀ ਉਹਨਾਂ ਦੀ?
ਅਰਾਊਂਡ 30 ਕੁ ਸਾਲ ਦੀ ਉਮਰ ਹੈ ਬੱਚੇ ਦੀ, ਕੰਡਕਟਰ ਦੀ।
ਹਾਂਜੀ।
ਹਾਂਜੀ।
ਤੇ ਹੋਰ ਕੋਈ ਬੱਚਾ ਜਾਂ ਕੋਈ ਹੋਰ ਕੋਈ?
ਨਹੀਂ, ਬੱਚਾ ਕੋਈ ਨਹੀਂ ਹੈ ਸਰ।
ਠੀਕ ਹੈ।
ਅੰਮ੍ਰਿਤਪਾਲ ਸਿੰਘ ਹੈ ਬੱਚੇ ਦਾ ਨਾਮ, ਉਹਦਾ ਕੰਡਕਟਰ ਦਾ ਨਾਮ, ਤੇ ਰਹਿਣ ਵਾਲਾ ਉਹ ਕਲਾਲ ਮਾਜਰੇ ਦਾ ਸੀਗਾ।
ਠੀਕ ਹੈ ਜੀ।
ਠੀਕ ਹੈ, ਤੇ ਜਦੋਂ ਸਾਡੇ ਕੋਲ ਆਇਆ, ਆਲਮੋਸਟ 15-20 ਮਿੰਟ ਹੋ ਗਏ ਸੀ ਡੈਥ ਹੋਈ ਨੂੰ।
ਠੀਕ ਹੈ ਜੀ।
ਹਾਂਜੀ।